ਅੱਜ ਦਿਨ ਸ਼ੁੱਕਰਵਾਰ ਸਿਵਲ ਹਸਪਤਾਲ Fazilka ਤੋਂ ਸਵੇਰੇ ਕਰੀਬ ਗਿਆਰਾਂ ਵਜੇ ਦੀਆਂ ਤਸਵੀਰਾਂ, ਜਿੱਥੇ ਆਮ ਆਦਮੀ ਪਾਰਟੀ ਦੇ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਦਾ ਮੋਟਰਸਾਈਕਲ ਚੋਰੀ ਹੋ ਗਿਆ। ਇਸ ਤੋਂ ਬਾਅਦ ਉਹਨਾਂ ਨੇ ਚੋਰਾਂ ਨੂੰ ਕਾਬੂ ਕਰਕੇ ਉਹਨਾਂ ਦਾ ਮੋਟਰਸਾਈਕਲ ਵਾਪਸ ਦਿਵਾਉਣ ਦੀ ਮੰਗ ਕੀਤੀ ਹੈ। ਇਸ ਘਟਨਾ ਦੀ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ।
ਮੈਂ ਡਾਕਟਰ ਹਰਜੀਤ ਸ਼ਾਰੀ, ਜ਼ਿਲ੍ਹਾ ਪ੍ਰਧਾਨ ਐਸਸੀ ਵਿੰਗ Fazilka, ਆਮ ਆਦਮੀ ਪਾਰਟੀ। ਅੱਜ ਸਵੇਰ ਮੇਰਾ ਬੇਟਾ ਔਰ ਨੂੰਹ ਰਾਣੀ ਸਰਕਾਰੀ ਹਸਪਤਾਲ ਵਿੱਚ ਉਹਨਾਂ ਆਪਣੇ ਕੁਝ ਟੈਸਟ ਕਰਾਣੇ ਸੀ, ਉਸ ਸੰਬੰਧੀ ਸੈਂਪਲ ਦੇਣ ਪਹੁੰਚੇ ਨੇ। ਦਸ ਵਜੇ ਪਹੁੰਚੇ ਨੇ ਤੇ ਜਦੋਂ ਸੈਂਪਲ ਦੇ ਕੇ ਬਾਹਰ ਆਏ ਨੇ ਤੇ ਉੱਥੋਂ ਜਿਹੜਾ ਵੇਖਿਆ ਤਾਂ ਮੋਟਰਸਾਈਕਲ ਜਿਹੜਾ ਗਾਇਬ ਸੀ, ਉਹ ਕਿਸੇ ਨੇ ਚੋਰੀ ਕਰ ਲਿਆ ਜੀ। ਦ- ਦੋ ਹਜ਼ਾਰ ਮੇਰਾ ਖਿਆਲ ਹੈ ਪੰਦਰਾਂ ਮਾਡਲ ਹੈ, ਪੀ ਬੀ ਬਾਈ ਐਮ ਸੋਲਾਂ ਸੌ ਗਿਆਰਾਂ ਨੰਬਰ ਹੈ ਉਹਦਾ ਤੇ ਹੀਰੋ ਹਾਂਡਾ ਸਪਲੈਂਡਰ ਹੈ। ਉਹ ਜੋ ਚੋਰੀ ਕਰਨ ਵਾਲਾ ਹੈ, ਉਹਦੇ ਮੂੰਹ ਤੇ ਜਿਹੜਾ ਉਹਨੇ ਆਪਣਾ ਮੂੰਹ ਫੇਸ ਆਪਣਾ ਢੱਕਿਆ ਸੀ, ਉਹ ਪੂ- ਪੂਰਾ ਪਤਾ ਨਹੀਂ ਲੱਗਦਾ ਵੀ ਇਹ ਕੌਣ ਹੈ। ਇਹ ਤਾਂ ਹੁਣ ਜੇ ਸਾਡੇ ਪ੍ਰਸ਼ਾਸਨ ਜਿਹੜੇ ਇਹਦੀ ਪੜਤਾਲ ਕਰਵਾਏਗਾ, ਉਹਨਾਂ ਨੂੰ ਪਤਾ ਹੁੰਦਾ ਵੀ ਜਿਹੜੇ ਜਿਹੜੇ ਜਿਨ੍ਹਾਂ ਦੇ ਨਾਂ ਉਹਨਾਂ ਕੋਲ ਲਿਸਟ ਤੇ ਹੈਗੇ ਨੇ, ਚੋਰੀ ਜਿਹੜੇ ਕਰਦੇ ਨੇ, ਕੋਈ ਜਿਹੜਾ ਨਾ ਉਹ ਭਾਲ ਕਰਵਾ ਸਕਦੇ ਨੇ। ਬਾਕੀ ਤਾਂ ਉਸ ਤਰ੍ਹਾਂ ਤੇ ਵੇਖੀਏ ਤੇ ਹੁਣ ਉਹਦਾ ਫੇਸ ਦਾ ਤਾਂ ਪਤਾ ਨਹੀਂ ਲੱਗਦਾ। ਤੇ ਅਸੀਂ ਇਹੀ ਕਹਿੰਦੇ ਹਾਂ ਵੀ ਚਲੋ ਇਕੱਲਾ ਇਹ ਨਹੀਂ, ਕਈ ਗਰੀਬਾਂ ਦੇ ਵਿਚਾਰਿਆਂ ਦੇ, ਜਿਹੜੇ ਦਿਹਾੜੀਦਾਰ ਬੰਦਿਆਂ ਦੇ ਮੋਟਰਸਾਈਕਲ ਚੋਰੀ ਹੋ ਰਹੇ ਨੇ ਤੇ ਇਸੇ ਤਰ੍ਹਾਂ ਜੇ ਚੋਰੀ ਹੁੰਦੀ ਰਹੀ ਤੇ ਜਿਹੜਾ ਹੋਰ ਵੀ ਹਾਲਾਤ ਵਿਗੜ ਜਾਣਗੇ। ਤੇ ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਚੋਰਾਂ ਨੂੰ ਜਿਹੜੀ ਨਾ ਨੱਥ ਪਾਈ ਜਾਵੇ, ਕਿਉਂਕਿ ਜਿਹੜਾ ਬੰਦਾ ਵੀ ਕੋਈ ਚੋਰੀ ਕਰਦਾ ਫੜਾ ਜਾਂਦਾ ਜਾਂ ਜਿਹਦੇ ਕੋਲ ਕੋਈ ਸਮਾਨ ਰਿਕਵਰੀ ਹੋ ਜਾਂਦੇ ਨੇ, ਉਹਦੇ ਵਿੱਚ ਜਿਹੜਾ ਘਾਲਾ ਮਾਲਾ ਕਰਕੇ ਉਹਨਾਂ ਬੰਦਿਆਂ ਨੂੰ ਛੱਡਿਆ ਜਾਂਦਾ ਹੈ, ਉਹਨਾਂ ਨੂੰ ਛੱਡਿਆ ਨਹੀਂ ਜਾਣਾ ਚਾਹੀਦਾ। ਉਹਨਾਂ ਦੇ ਖਿਲਾਫ ਕਾਨੂੰਨ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ।
ਜਿਵੇਂ ਤੁਸੀਂ ਕਹਿ ਰਹੇ ਹੋ ਛੱਡਿਆ ਜਾ ਰਿਹਾ, ਆਪਣੀ ਤੁਹਾਡੀ ਤੁਸੀਂ ਆਮ ਆਦਮੀ ਪਾਰਟੀ ਨਾਲ ਹੈਗੇ ਹੋ, ਤੁਹਾਡੀ ਸਰਕਾਰ ਹੈਗੀ ਹੈ ਤੇ ਤੁਹਾਡੀ ਸਰਕਾਰ ਤੇ ਵੀ ਇਹ ਸਵਾਲ ਉੱਠਦੇ ਹੋਣਗੇ ਵੀ ਕਿਸ ਤਰ੍ਹਾਂ?
ਨਹੀਂ ਜੀ, ਅਸੀਂ ਤਾਂ ਕਿਸੇ ਗਲਤ ਬੰਦੇ ਦੀ ਨਾ ਤਾਂ ਸਿਫਾਰਿਸ਼ ਕੀਤੀ ਕਦੇ ਤੇ ਨਾ ਕਰਨੀ, ਚਾਹੇ ਚੋਰੀ ਦਾ ਮਸ ਹੋਵੇ, ਚਾਹੇ ਨਸ਼ੇ ਦਾ ਹੋਵੇ। ਨਸ਼ੇ ਦੇ ਸਬੰਧ ਵਿੱਚ ਤੇ ਚੋਰੀ ਦੇ ਸਬੰਧ ਵਿੱਚ ਜਾਂ ਕੋਈ ਰੇਪ ਦੇ ਕੇਸ ਵਿੱਚ ਅਸੀਂ ਕਿਸੇ ਬੰਦੇ ਗਲਤ ਬੰਦੇ ਦੀ ਸਿਫਾਰਿਸ਼ ਨਹੀਂ ਕੀਤੀ, ਨਾ ਹੀ ਕਰਨੀ ਹੈ ਔਰ ਨਾ ਕੀਤੀ ਹੈ। ਇਹਦੇ ਬਾਰੇ ਜੀ ਅਸੀਂ ਐਸਐਚਓ ਸਾਹਿਬ ਨੂੰ ਫੋਨ ਲਾਇਆ ਸੀ, ਉਹਨਾਂ ਫੋਨ ਸਾਡਾ ਬੀਜੀ ਸੀ, ਰਿਸੀਵ ਨਹੀਂ ਕੀਤਾ। ਹੁਣ ਅਸੀਂ ਜਾ ਕੇ ਇਹਦੇ ਰਪਟ ਦਰਜ ਉੱਥੇ ਕਰਾਵਾਂਗੇ, ਕੱਲ ਨੂੰ ਕਿ ਉਹ ਕਿਤੇ ਮਾਰ ਦੇਵੇ ਜਾਂ ਹੋਰ ਵੀ ਕੋਈ ਨੁਕਸਾਨ ਉਸ ਮੋਟਰਸਾਈਕਲ ਤੇ ਕਰਕੇ, ਤੇ ਕਿਤੇ ਇਹ ਨਾ ਹੋਵੇ ਵੀ ਮੋਟਰਸਾਈਕਲ ਤੇ ਚੋਰੀ ਹੋ ਹੀ ਗਿਆ, ਵੀ ਕਿਤੇ ਅਗਲੀ ਕਾਰਵਾਈ ਸਾਡੇ ਖਿਲਾਫ ਹੋਰ ਨਾ ਹੋ ਜਾਵੇ।
ਬਾਕੀ ਅਕਸਰ ਦੇਖਣ ਚ ਆਉਂਦਾ ਹਸਪੀਟਲ ਦੇ ਹੋਰ ਵੀ ਕਾਫੀ ਚੋਰੀ ਦੇ ਪਹਿਲੇ
ਇਹ ਤਾਂ ਜੀ ਆਏ ਦਿਨ ਇੱਥੇ ਚੋਰੀਆਂ ਹੋ ਰਹੀਆਂ ਨੇ ਜੀ। ਕੱਲਾ ਇੱਥੇ ਹਸਪਤਾਲ ਨਹੀਂ, ਇਹ ਕਚਹਿਰੀਆਂ ਚਲੇ ਜਾਓ, ਬਾਜ਼ਾਰਾਂ ਚਲੇ ਜਾਓ, ਚੋਰੀਆਂ ਤਾਂ ਵਧੀਆਂ ਨੇ, ਘਟੀਆਂ ਨਹੀਂ। ਪ੍ਰਸ਼ਾਸਨ ਤੋਂ ਮੰਗ ਕਰ ਰਹੇ ਆ ਵੀ ਇਹਨਾਂ ਜਿਹੜੇ ਚੋਰ ਨੇ ਜਾਂ ਨਸ਼ੇ ਵਾਲੇ ਨੇ, ਇਹਨਾਂ ਤੇ ਉਹ ਜੀ ਨੱਥ ਪਾਈ ਜਾਵੇ ਕਿ ਅਗਾਂਹ ਦੁਬਾਰਾ ਚੋਰੀ ਕਰਨ ਦਾ ਜਾਂ ਨਸ਼ਾ ਵੇਚਣ ਦਾ ਜਾਂ ਨਸ਼ਾ ਖਾਣ ਦਾ ਨਾਂ ਨਾ ਲੈ। ਅਸੀਂ ਤਾਂ ਹਾਈ ਕਮਾਂਡ ਨਾਲ ਇਸ ਮੁੱਦੇ ਤੇ ਤਾਂ ਗੱਲ ਕਰਦੇ ਰਹੀਦਾ, ਵੀ ਜਿਹੜਾ ਅਹ, ਚੋਰੀ ਹੈ ਜਾਂ ਨਸ਼ਾ ਵੇਚਣ ਵਾਲਾ ਜਾਂ ਨਸ਼ਾ ਖਰੀਦਣ ਵਾਲਾ, ਇਹਨਾਂ ਨੂੰ ਜਿਹੜੀ ਨਾ ਥੋੜਾ ਜਿਹਾ ਅਫਸਰਸ਼ਾਹੀ ਨੂੰ ਦਬਾ ਕੇ ਇਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੋਵੇਗੀ ਸਖਤ, ਕਿਸੇ ਦੀ ਜ- ਸਿਫਾਰਿਸ਼ ਨਾ ਸੁਣੀ ਜਾਵੇ ਔਰ ਉਹਨਾਂ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਨਾ ਅੱਜ ਮੈਂ ਸਵੇਰ ਸਾਢੇ ਦਸ ਦੇ ਕਰੀਬ ਇੱਥੇ ਸਰਕਾਰੀ ਹਸਪੀਟਲ ਪਹੁੰਚਿਆ ਸੀ। ਮੰਮੀ ਨੇ ਨੂੰ ਕੁਝ ਆਮ ਬਲੱਡ ਵਗੈਰਾ ਲੱਗਣਾ ਸੀਗਾ ਤੇ ਜਦੋਂ ਮੈਂ ਸੈਂਪਲ ਦੇ ਕੇ ਆਇਆ ਸੀ, ਜਦੋਂ ਬਾਹਰ ਆਇਆ ਸੀ ਤਾਂ ਮੋਟਰਸਾਈਕਲ ਗਾਇਬ ਸੀ ਤੇ ਸਿਕਿਉਰਿਟੀ ਗਾਰਡ ਸਾਹਮਣੇ ਬੈਠੇ ਸੀਗੇ। ਜਦੋਂ ਸਿਕਿਉਰਿਟੀ ਗਾਰਡ ਨੂੰ ਪੁੱਛਿਆ ਤੇ ਉਹਨਾਂ ਨੇ ਦੱਸਿਆ ਵੀ ਸਾਨੂੰ ਇਸ ਦਾ ਨਹੀਂ ਪਤਾ ਸੀਗਾ। ਤੇ ਜਿਹੜਾ ਅੱਜ ਕੱਲ੍ਹ ਦੇ ਜਿਹੜੇ ਚੋਰ ਹੈਗੇ ਨੇ, ਇਹਨਾਂ ਦੀ ਹੱਥ ਦੀ ਸਫਾਈ ਵੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਪੁਲਿਸ ਦੇ ਕੰਟਰੋਲ ਤੋਂ ਕੰਮ ਬਾਹਰ ਹੋ ਚੁੱਕਿਆ ਹੈ। ਜਿਹੜੀ ਪੁਲਿਸ ਪ੍ਰਸ਼ਾਸਨ ਹੈ, ਆਪਾਂ ਇਹਨਾਂ ਬਾਰੇ ਵੀ ਕਹਿ ਸਕਦੇ ਹਾਂ ਬਈ ਥੋੜ੍ਹੀ ਜਿਹੀ ਸੁਸਤੀ ਦਾ, ਇਹਨਾਂ ਦੇ ਇਹ ਢਿੱਲੇਪਣ ਦਾ, ਜਿਹੜੇ ਚੋਰ ਹੈਗੇ ਨੇ, ਕੋਈ ਵੀ ਗੁੰਡਾਗਰਦੀ ਹੋ ਰਹੀ ਹੈ, ਨਸ਼ੇ ਹੋ ਰਹੇ ਨੇ, ਉਹਦਾ ਪੂਰਾ ਫਾਇਦਾ ਚੱਕ ਰਹੇ ਨੇ। ਸਾਨੂੰ ਅਸੀਂ ਸਰਕਾਰ ਤੋਂ ਜਾਂ ਆਪਣੇ ਇਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਹਾਂ ਵੀ ਅਹ, ਪੁਲਿਸ ਨੂੰ ਪੂਰਾ ਐਕਟਿਵ ਹੋ ਕੇ ਚੋਰਾਂ ਨੂੰ ਫੜ ਕੇ ਅੰਦਰ ਸੁੱਟਿਆ ਜਾਵੇ। ਜੋ ਨਸ਼ਾ ਵਗੈਰਾ ਕਰਦੇ ਨੇ, ਉਹਨਾਂ ਨੂੰ ਵੀ ਅੰਦਰ ਸੁੱਟਿਆ ਜਾਵੇ, ਤਾਂ ਜੋ ਜਿਹੜੇ ਡੇਲੀ ਦਿਨ ਦਿਹਾੜੇ ਚੋਰੀਆਂ ਜਾਂ ਹੋਰ ਵਾਰਦਾਤਾਂ ਹੋ ਰਹੀਆਂ ਨੇ, ਉਹਨਾਂ ਤੇ ਰੋਕਥਾਮ ਲਾਈ ਜਾ ਸਕੇ। ਦੇ ਓਪੀਡੀ ਦੇ ਸਾਹਮਣੇ ਲਗਾਇਆ ਸੀਗਾ। ਸਿਕਿਉਰਿਟੀ ਗਾਰਡ ਸਾਹਿਬ ਬੈਠੇ ਸੀਗੇ ਉਦੋਂ, ਸਾਹਮਣੇ ਬੈਠੇ ਸੀਗੇ। ਉਹਦੇ ਫੇਸ ਤੇ ਅਹ, ਕੱਪੜਾ ਵਲੇਟਿਆ ਹੋਇਆ ਸੀਗਾ, ਉਸ ਦੇ ਕਰਕੇ ਪਛਾਣ ਨਹੀਂ ਹੋ ਸਕੀ।